ਕਪੂਰਥਲਾ ਦੇ ਬੱਸ ਸਟੈਂਡ ਨੇੜੇ ਪੁਲਿਸ ਅਧਿਕਾਰੀ ਤੇ ਸਰਦਾਰ ਵਿਅਕਤੀ ਵਿਚਾਲੇ ਹੋਈ ਝੜਪ ਦੌਰਾਨ ਲੱਥੀ ਪੱਗ ਨੂੰ ਲੈ ਕੇ ਪੀੜਿਤ ਵੱਲੋਂ ਦੋਸ਼ੀ ਮੁਲਾਜ਼ਮ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪੀੜਿਤ ਸੂਬੇਦਾਰ ਮੇਜਰ ਸਿੰਘ ਨੇ ਦੱਸਿਆ ਹੈ ਕਿ ਏਐਸਆਈ ਨੇ ਸ਼ਰੇਆਮ ਉਸ ਦੇ ਨਾਲ ਧੱਕਾ ਮੁੱਕੀ ਕੀਤੀ ਤੇ ਜਾਤੀ ਸੂਚਕ ਸ਼ਬਦ ਵੀ ਕਹੇ। ਇਹੀ ਨਹੀਂ, ਟ੍ਰੈਫਿਕ ਇੰਚਾਰਜ ਨੇ ਉਸ ਨੂੰ ਧਮਕੀਆਂ ਵੀ ਦਿੱਤੀਆਂ।
ਜਲੰਧਰ ਰੋਡ ਤੋਂ ਹੀ ਆ ਰਹੇ ਸੀ, ਅੱਗਿਓਂ ਰੈਲੀ ਆ ਰਹੀ ਆ, ਰੈਲੀ ਆ ਰਹੀ ਤੇ ਪੁਲਿਸ ਵਾਲੇ ਸਾਨੂੰ ਹਟਾ ਰਹੇ ਸੀ ਸਾਈਡ ਨੂੰ। ਜਦੋਂ ਸਾਈਡ ਨੂੰ ਹਟਾ ਰਹੇ ਸੀ, ਸਾਈਡ ਨੂੰ ਹੋ ਗਏ, ਇਹਨਾਂ ਦਾ ਇੱਕ ਪੁਲਿਸ ਵਾਲਾ ਆਇਆ, ਉਹਨੇ ਚਾਬੀ ਕੱਢ ਲਈ ਆ। ਚਾਬੀ ਕੱਢ ਕੇ ਉਹ ਤੁਰ ਪਿਆ ਇੱਧਰ ਨੂੰ। ਜਦੋਂ ਮੈਂ ਚਾਬੀ ਲੈਣ ਗਿਆ, ਉਹਨੂੰ ਹੱਥ ਹੀ ਲਾਇਆ ਜਾ ਕੇ, ਉਹਨੇ ਘਸੁੰਨ ਮਾਰਿਆ ਤੇ ਮੇਰੀ ਪੱਗ ਲਾਤੀ। ਉਹ ਪੱਗ ਲਾਥੀ ਦਾ ਮੈਂ ਰਿਪੋਰਟ ਲਿਖਾਉਣ ਆਇਆ, ਪ- ਪੱਗ ਲਾਹੀ, ਉਹ ਨਾਲੇ ਮੈਨੂੰ ਗਾਲਾਂ ਕੱਢੀਆਂ ਉਹਨੇ। ਫਿਰ ਜਦੋਂ ਦੂ- ਦੂ- ਦੂਜੀ ਵਾਰ ਮੈਂ ਦੂਜਾ ਅਫਸਰ ਇਹਨਾਂ ਦਾ ਆਇਆ, ਦੂਜੇ ਅਫਸਰ ਨੇ ਆਣ ਕੇ ਮੈਨੂੰ ਇਹ ਕਿਹਾ ਵੀ ਤੇਰੇ ਨਾਲ ਦੂਜੀ ਕਾਰਵਾਈ ਕੀਤੀ ਜਾਊਗੀ, ਨਹੀਂ ਤੇ ਤੂੰ ਨਿਕਲ ਜਾ ਇੱਥੋਂ।
ਉਧਰ ਇਸ ਘਟਨਾ ਦਾ ਸਿੱਖ ਜਥੇਬੰਦੀਆਂ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ ਹੈ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸ- ਇਸ ਪੰਜਾਬ ਸਰਕਾਰ ਦੇ ਮਾੜੇ ਰਾਜ ਦੇ ਵਿੱਚ ਇੱਕ ਆਮ ਇਨਸਾਨ ਦੇ ਨਾਲ ਧੱਕਾ ਹੋ ਰਾ- ਹੋ ਰਿਹਾ ਔਰ ਇਹ ਧੱਕਾ ਇਹੋ ਜਿਹਾ ਬਿਲਕੁਲ ਵੀ ਸਾਨੂੰ ਬਰਦਾਸ਼ਤ ਨਹੀਂ ਹੈ।
ਦੱਸ ਦਈਏ ਕਿ ਕੁਝ ਦਿਨ ਪਹਿਲਾਂ ਏਐਸਆਈ ਜਗਜੀਤ ਸਿੰਘ ਵੱਲੋਂ ਦਸਤਾਰਧਾਰੀ ਸਿੱਖ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਸੀ, ਜਿਸ ਦੀ ਇੱਕ ਵੀਡੀਓ ਉੱਥੇ ਮੌਜੂਦ ਕਿਸੇ ਵਿਅਕਤੀ ਨੇ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ, ਜੋ ਕਾਫੀ ਵਾਇਰਲ ਹੋ ਰਹੀ ਹੈ। ਇਸ ਵੀਡੀਓ ਤੋਂ ਬਾਅਦ ਏਐਸਆਈ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਕਪੂਰਥਲਾ ਤੋਂ ਮੀਨੂ ਓਬਰਾਏ, Jagbani ਟੀਵੀ।